ਅਸੀਂ ਜਿਹੜੀ ਹੈਗਾ ਤਿੰਨੇ ਸਟੇਟਾਂ ਦੀ ਪੁਲਿਸ ਰਲ ਕੇ, ਹਰਿਆਣੇ ਦੀ, ਰਾਜਸਥਾਨ ਦੀ ਔਰ ਪੰਜਾਬ ਦੀ ਪੁਲਿਸ, ਤਿੰਨਾਂ ਨੇ ਇੱਕ ਦੂਜੇ ਦੇ ਕੋਆਪਰੇਸ਼ਨ ਦੇ ਨਾਲ ਜਿਹੜਾ ਆਪਰੇਸ਼ਨ ਸੀਲ ਪੰਦਰਾਂ ਸ਼ੁਰੂ ਕੀਤਾ ਅੱਜ। ਜਿਹੜੀ ਇੰਟਰ ਸਟੇਟ ਹੈ, ਉਹਦੀ ਸਮਗਲਿੰਗ ਨੂੰ ਰੋਕਣ ਦੇ ਲਈ ਜਿਹੜਾ ਹੈਗਾ ਇਹ ਨਾਕਾਬੰਦੀ ਕੀਤੀ ਗਈ ਹੈ। ਸਾਡਾ ਜ਼ਿਲ੍ਹਾ ਮੁਕਤਸਰ ਸਾਹਿਬ ਦੇ ਥਾਣਾ ਕਿੱਲਿਆਂ ਵਾਲੀ ਦੀ ਜਿਹੜੀ ਹੈਗੀ ਹੈ ਬਾਉਂਡਰੀ ਹੈ, ਹੱਦ ਹੈ, ਉਹ ਸਾਡੀ ਉੱਨੀ ਜਗ੍ਹਾ ਤੋਂ ਜਿਹੜੀ ਹੈ ਅਟੈਚ ਹੁੰਦੀ ਹੈ। ਉਸ ਸ਼ੱਕੀ ਬੰਦੇ ਆ, ਉਹ ਰਾਉਂਡ ਅਪ ਕੀਤੇ ਹੈ, ਪੁੱਛਗਿੱਛ ਚੱਲ ਰਹੀ ਹੈ ਤੇ ਇਹਦਾ ਮੇਨ ਮਕਸਦ ਹੈ ਜਿਹੜਾ ਉਹ ਇੰਟਰ ਡਿਸਟ੍ਰਿਕਟ ਹੈ ਜਿਹੜੀ, ਉਹਨੂੰ ਸਮਗਲਿੰਗ ਨੂੰ ਰੋਕਣ ਦੇ ਲਈ ਇਹ ਨਾਕਾਬੰਦੀ ਕੀਤੀ ਗਈ ਹੈ।
ਸਰ, ਕੀ ਕਹਿਣਾ ਚਾਹੋਗੇ ਵੀ ਜਿਹੜਾ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀ ਪੁਲਿਸ ਵੱਲੋਂ ਜਿਹੜਾ ਨਾਕੇਬੰਦੀ ਕਰਕੇ ਜਿਹੜਾ ਸਰਹੱਦਾਂ ਦੇ ਉੱਤੇ ਨਾਕੇ ਲਾ ਕੇ ਕਿਸ ਤਰ੍ਹਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ?
ਇਹ ਪੰਜਾਬ ਸਰਕਾਰ ਵੱਲੋਂ ਜਿਹੜਾ ਪੂਰੇ ਪੰਜਾਬ ਦੇ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ, ਉਸੇ ਲੜੀ ਦੇ ਵਿੱਚ ਜਿਹੜਾ ਹੈਗਾ ਪੰਜਾਬ ਸਰਕਾਰ ਤੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਜੀ ਦੀਆਂ ਯੋਗ ਹਦਾਇਤਾਂ ਤੇ ਅੱਜ ਅਸੀਂ ਜਿਹੜਾ ਹੈਗਾ ਪੰਜਾਬ, ਹਰਿਆਣਾ ਤੇ ਰਾਜਸਥਾਨ ਦੀ ਹੱਦ ਦੇ ਨਾਲ ਅਸੀਂ ਜਿਹੜੀ ਹੈਗਾ ਤਿੰਨੇ ਸਟੇਟਾਂ ਦੀ ਪੁਲਿਸ ਰਲ ਕੇ, ਹਰਿਆਣੇ ਦੀ, ਰਾਜਸਥਾਨ ਦੀ ਔਰ ਪੰਜਾਬ ਦੀ ਪੁਲਿਸ, ਤਿੰਨਾਂ ਨੇ ਇੱਕ ਦੂਜੇ ਦੇ ਕੋਆਪਰੇਸ਼ਨ ਦੇ ਨਾਲ ਜਿਹੜਾ ਆਪਰੇਸ਼ਨ ਸੀਲ ਪੰਦਰਾਂ ਸ਼ੁਰੂ ਕੀਤਾ ਅੱਜ। ਔਰ ਇਹਦਾ ਸਵੇਰੇ ਛੇ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਇਹਦੀ ਜਿਹੜੀ ਹੈਗੀ ਹੈ ਇੰਟਰ ਡਿਸਟ੍ਰਿਕਟ ਹੈ ਜਿਹੜੀ ਇੰਟਰ ਸਟੇਟ ਹੈ, ਉਹਦੀ ਸਮਗਲਿੰਗ ਨੂੰ ਰੋਕਣ ਦੇ ਲਈ ਜਿਹੜਾ ਹੈਗਾ ਇਹ ਨਾਕਾਬੰਦੀ ਕੀਤੀ ਗਈ ਹੈ। ਸਾਡਾ ਜ਼ਿਲ੍ਹਾ ਮੁਕਤਸਰ ਸਾਹਿਬ ਦੇ ਥਾਣਾ ਕਿੱਲਿਆਂ ਵਾਲੀ ਦੀ ਜਿਹੜੀ ਹੈਗੀ ਹੈ ਬਾਉਂਡਰੀ ਹੈ, ਹੱਦ ਹੈ, ਉਹ ਸਾਡੀ ਉੱਨੀ ਜਗ੍ਹਾ ਤੋਂ ਜਿਹੜੀ ਹੈ ਅਟੈਚ ਹੁੰਦੀ ਹੈ। ਤੇਰਾਂ ਜਗ੍ਹਾ ਤੋਂ ਹਰਿਆਣੇ ਨਾਲ ਲੱਗਦੀ ਹੈ ਔਰ ਸੋਲਾਂ ਜਗ੍ਹਾ ਤੋਂ ਰਾਜਸਥਾਨ, ਛੇ ਜਗ੍ਹਾ ਤੋਂ ਹਰਿਆਣਾ ਰਾਜਸਥਾਨ ਦੇ ਨਾਲ ਟੱਚ ਹੁੰਦੀ ਹੈ। ਔਰ ਉਹਦੇ ਵਿੱਚ ਅਸੀਂ ਜਿਹੜਾ ਹੈਗਾ ਹਰਿਆਣੇ ਦੀ ਪੁਲਿਸ ਦੇ ਨਾਲ ਟੱਚ ਕਰਕੇ ਹਰਿਆਣਾ, ਰਾਜਸਥਾਨ ਔਰ ਜਿਹੜੀ ਹੈਗੀ ਹੈ ਪੰਜਾਬ ਪੁਲਿਸ, ਸਾਡੇ ਡਿਸਟ੍ਰਿਕਟ ਪੁਲਿਸ ਹੈ, ਇਹਦੇ ਵਿੱਚ ਅਸੀਂ ਦੋ ਡੀਐਸਪੀ, ਦੋ ਇੰਸਪੈਕਟਰ ਤੇ ਕਰੀਬ ਡੇਢ ਪੌਣੇ ਦੋ ਸੌ ਪੁਲਿਸ ਮੁਲਾਜ਼ਮ ਆ ਜਿਹੜੇ ਇਹ ਉੱਨੀ ਜਗ੍ਹਾ ਤੇ ਤਾਇਨਾਤ ਕਰਕੇ ਅਸੀਂ ਇਹ ਆਪਰੇਸ਼ਨ ਸੀਲ ਦੇ ਤਹਿਤ ਚੈਕਿੰਗ ਕੀਤੀ ਜਾ ਰਹੀ ਹੈ। ਹੁਣ ਤੱਕ ਹੈ ਜਿਹੜਾ ਕਰੀਬ ਅਸੀਂ ਜਿਹੜੇ ਪੰਜ ਅੱਠ ਦਸ ਵਹੀਕਲ ਹੈ, ਕੁਛ ਸ਼ੱਕੀ ਬੰਦੇ ਆ, ਉਹ ਰਾਉਂਡ ਅਪ ਕੀਤੇ ਹੈ, ਪੁੱਛਗਿੱਛ ਚੱਲ ਰਹੀ ਹੈ ਤੇ ਇਹਦਾ ਮੇਨ ਮਕਸਦ ਹੈ ਜਿਹੜਾ ਉਹ ਇੰਟਰ ਡਿਸਟ੍ਰਿਕਟ ਹੈ ਜਿਹੜੀ, ਉਹਨੂੰ ਸਮਗਲਿੰਗ ਨੂੰ ਰੋਕਣ ਦੇ ਲਈ ਇਹ ਨਾਕਾਬੰਦੀ ਕੀਤੀ ਗਈ ਹੈ।
ਕੋਈ ਰਿਕਵਰੀ ਰਿਕਵਰੀ ਵੀ ਹੋਈ ਹੈ ਇਸ ਤਰ੍ਹਾਂ ਦੀ ਕੋਈ ਐਸਾ ਕੋਈ ਬੰਦੇ ਦਾ?
ਰਿਕਵਰੀ ਚੈਕਿੰਗ ਚੱਲ ਰਹੀ ਹੈ, ਕੁਛ ਰਿਕਵਰੀ ਬਾਰੇ ਅਸੀਂ ਗਿਆਰਾਂ ਵਜੇ ਤੋਂ ਬਾਅਦ ਹੀ ਇਹਦੇ ਬਾਰੇ ਕਲੀਅਰ ਕੀਤਾ ਜਾਊਗਾ, ਪਰ ਚੈਕਿੰਗ ਦੌਰਾਨ ਅਸੀਂ ਕੋਈ ਸ਼ੱਕੀ ਵਹੀਕਲ ਤੇ ਬੰਦੇ ਜ਼ਰੂਰ ਰਾਉਂਡ ਅਪ ਕੀਤੇ।